ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਕਾਲੀ ਦਲ ਇੱਕ ਵਾਰੀ ਫਿਰ ਪੰਜਾਬ ਦੇ ਵਿੱਚ ਆਪਣੀ ਹਕੂਮਤ ਬਣਾਉਣੇ 'ਚ ਕਾਮਯਾਬ ਹੋ ਸਕਦੇ ਆ, ਕਿਉਂਕਿ ਅਕਾਲੀ ਦਲ ਨੇ ਉਹਨਾਂ ਮੁੱਦਿਆਂ ਪ੍ਰਤੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਜਿਨ੍ਹਾਂ ਨੂੰ ਸੀਐਮ ਭਗਵੰਤ ਮਾਨ ਨੇ ਨਜ਼ਰਅੰਦਾਜ਼ ਕੀਤਾ। ਲੋਕ ਜਿਹੜੇ ਹੈ ਉਹ ਕੀ ਚਾਹ ਰਹੇ ਹੈਗੇ ਆ, ਅਕਾਲੀ ਦਲ ਇਹ ਸਮਝਣ ਡਏ ਆ ਗੱਲ। ਤੇ ਦੂਜੇ ਪਾਸੇ ਬਹੁਤ ਜਲਦ Bikram Singh Majithia ਦੀ ਜ਼ਮਾਨਤ ਹੋ ਜਾਏਗੀ। ਇਹਨਾਂ ਦੋਨਾਂ ਖਬਰਾਂ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬੜੀ ਹੀ ਅਹਿਮ ਤੇ ਬੜੀ ਹੀ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਬਹੁਤ ਸਾਰਾ ਪ੍ਰਯਾਸ ਕੀਤਾ ਗਿਆ ਅਕਾਲੀ ਦਲ ਦੁਆਰਾ ਔਰ ਬਹੁਤ ਸਾਰਾ ਉਹਨਾਂ ਦੇ ਵਕੀਲਾਂ ਦੁਆਰਾ ਕੀਤਾ ਗਿਆ। ਔਰ ਦੂਜੇ ਪਾਸੇ ਪ੍ਰਵਾਸੀਆਂ ਦਾ ਮੁੱਦਾ ਬੜਾ ਹਾਈਲਾਈਟ ਹੋ ਚੁੱਕਿਆ ਸੀ ਪੰਜਾਬ ਦੇ ਵਿੱਚ, ਅੱਜ ਵੀ ਹੈ। ਉਸ ਉੱਤੇ ਸੀਐਮ ਮਾਨ ਨੇ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਐਕਸ਼ਨ ਕਿਉਂ ਨਹੀਂ ਲਿਆ? ਔਰ ਦੂਜੇ ਪਾਸੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਔਰ Bikram Singh Majithia ਦੇ ਜਿੰਨੇ ਵੀ ਟੀਮ ਦੇ ਮੈਂਬਰ ਨੇ, ਉਸ ਮੁੱਦੇ ਪ੍ਰਤੀ ਕੰਮ ਕਰ ਰਹੇ ਨੇ ਜਿਹਦੇ ਪ੍ਰਤੀ ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਨਾਕਾਮ ਰਹਿ ਗਿਆ। ਕਿਉਂਕਿ ਅੱਜ ਜਿਹੜੀ ਤੁਸੀਂ ਖਬਰ ਵੇਖੋਗੇ, Bikram Singh Majithia ਦੀ ਇੱਕ ਤਾਂ ਜ਼ਮਾਨਤ ਨੂੰ ਲੈ ਕੇ ਹੈ ਔਰ ਦੂਜੇ ਪਾਸੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਹੋਰ ਬਹੁਤ ਸਾਰੇ ਲੀਡਰ, ਜਿੰਨੇ ਵੀ ਬਿਕਰਮ ਮਜੀਠੀਆ ਦੀ ਟੀਮ ਦੇ ਬੰਦੇ ਨੇ, ਯਾਨੀ ਮੈਂਬਰ ਕਹਿ ਲਓ, ਉਹਨਾਂ ਸਾਰਿਆਂ ਨੇ ਪ੍ਰਵਾਸੀਆਂ ਦਾ ਮੁੱਦਾ ਚੱਕ ਲਿਆ। ਤਾਂ ਇੱਥੇ ਆ ਕੇ ਹੁਣ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਕਹੀਏ ਤਾਂ ਪੰਜਾਬ ਦੀ ਸਰਕਾਰ ਨੂੰ ਡੇਗਣ ਜਾ ਰਹੇ ਨੇ, ਕਿਉਂਕਿ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਈ ਸਾਰੇ ਮੁੱਦਿਆਂ ਪ੍ਰਤੀ। ਕਰਨਲ ਬਾਠ ਦੀ ਪਤਨੀ ਦੇ ਨਾਲ ਮੁਲਾਕਾਤ ਕਰਦੇ ਨੇ ਤਾਂ ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਮੁੱਦੇ ਪ੍ਰਤੀ ਵੀ ਨਾਕਾਮ ਰਹਿ ਜਾਂਦੇ ਨੇ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ, ਅੱਜ ਤੱਕ ਜੂਝ ਰਹੇ ਨੇ। ਵੈਸੇ ਉਹਦੇ ਉੱਤੇ ਸੀਬੀਆਈ ਜਾਂਚ ਕਰ ਰਹੀ ਹੈ, ਬਹੁਤ ਸਾਰਾ ਪ੍ਰਯਾਸ ਸੀਬੀਆਈ ਦੁਆਰਾ ਕੀਤਾ ਜਾ ਰਿਹਾ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਦਿਵਾਉਣ ਦੇ ਖਾਤਰ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia ਜ਼ਮਾਨਤ ਕਿਵੇਂ ਹੁੰਦੀ, ਇੱਕ ਤਾਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਮੁਤਾਬਕ ਪੰਜਾਬ ਦੇ ਲੋਕਾਂ ਦੇ ਨਾਲ ਕਿਵੇਂ ਖੜ ਗਏ ਨੇ, ਯਾਨੀ ਭਈਆਂ ਦੇ ਵਿਰੁੱਧ ਉਹਨਾਂ ਨੇ ਆਪਣੀ ਮੁਹਿੰਮ ਰਚ ਦਿੱਤੀ ਹੈ। ਮੈਂ ਤੁਹਾਡੇ ਨਾਲ ਕਈ ਵਾਰ ਪਹਿਲਾਂ ਵੀ ਸਾਂਝੀਆਂ ਕੀਤੀਆਂ ਨੇ ਕਈ ਸਾਰੀਆਂ ਅਪਡੇਟਾਂ। ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਸਾਹਿਬ ਨਾਕਾਮ ਰਹਿ ਜਾਂਦੇ ਨੇ, ਉਹੀ ਮੁੱਦੇ ਨੂੰ ਅਕਾਲੀ ਦਲ ਚੱਕਦਾ ਤਾਂ ਕਿ ਸਾਡੀ ਪੰਜਾਬ ਦੇ ਅੰਦਰ ਸਰਕਾਰ ਆ ਜਾਵੇ। ਤਾਂ ਹੁਣ ਪੰਜਾਬ ਦੇ ਵਿੱਚ ਤਖਤਾ ਪਲਟ ਹੋ ਸਕਦਾ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਦੋਂ ਤੁਸੀਂ ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਸਟੇਟਮੈਂਟ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰੀ ਹੈ, ਕਹਿੰਦਾ ਜੀ ਭਈਆਂ ਨੂੰ ਪੰਜਾਬ ਦੇ ਵਿੱਚੋਂ ਕਿਵੇਂ ਕੱਢ ਦਿਆਂਗੇ।
ਤਾਂ ਲੋਕਾਂ ਦੀਆਂ ਬਹੁਤ ਸਾਰੀਆਂ ਥਿਉਰੀਆਂ ਅਕਸਰ ਮੈਂ ਤੁਹਾਨੂੰ ਦੱਸਦਾ ਰਿਹਾ ਕਿ ਭਾਈ ਪੰਜਾਬ ਦੇ ਲੋਕ ਤਾਂ ਕਹਿੰਦੇ ਸੀ, ਕਹਿੰਦੇ ਅਰਵਿੰਦ ਕੇਜਰੀਵਾਲ ਭਈਆ, ਇਸ ਕਰਕੇ ਪੰਜਾਬ ਦਾ ਮੁੱਖ ਮੰਤਰੀ ਨਕਾਮ ਹੈ। ਤਾਂ ਹੁਣ ਅਕਾਲੀ ਦਲ ਨੇ ਆਪਣਾ ਜੁੰਮਾ ਕਈ ਸਾਰੇ ਮੁੱਦਿਆਂ ਪ੍ਰਤੀ ਕਿਵੇਂ ਲੈ ਲਿਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਦੀ ਜ਼ਮਾਨਤ ਕਿਵੇਂ ਹੁੰਦੀ ਆ, ਉਹ ਤੁਹਾਡੇ ਨਾਲ ਬਹੁਤ ਵੱਡੀ ਅਪਡੇਟ ਸਾਂਝੀ ਕਰਾਂਗੇ, ਸੁਣੋ।
ਦੇਖੋ, ਗੱਲ ਇਹ ਹੈ ਕਿ ਬਹੁਤ ਸੈਂਸਿਟਿਵ ਇਸ਼ੂ ਹੈ। ਮੈਂ ਕੱਲ ਫਗਵਾੜੇ ਦੇ ਕੋਲ ਜਿਹੜਾ ਹੁਸ਼ਿਆਰਪੁਰ ਬੱਚੇ ਦੇ ਨਾਲ ਬਦਫੈਲੀ ਹੋਈ ਤੇ ਕਤਲ ਹੋਇਆ, ਬੜੀ ਬਹੁਤ ਹੀ ਦਰਿੰਦਗੀ ਵਾਲਾ ਕੰਮ ਹੋਇਆ। ਕੱਲ ਮੈਂ ਬੱਚੇ ਦੇ ਘਰ ਮਾਪਿਆਂ ਨੂੰ ਮਿਲਣ ਵਾਸਤੇ ਗਿਆ ਸੀ। ਇਸ ਤੋਂ ਬਾਅਦ ਜਲੰਧਰ 'ਚ ਵੀ ਇੱਕ ਇਨਸੀਡੈਂਟ ਹੋਇਆ। ਮੈਂ ਸਮਝਦਾ ਕਿ ਜਦੋਂ ਛੋਟੇ ਬੱਚਿਆਂ ਨਾਲ ਇੱਦਾਂ ਦੀ ਕੋਈ ਹਾਦਸਾ ਹੁੰਦਾ ਤਾਂ ਸੁਸਾਇਟੀ ਦੇ ਵਿੱਚ ਸਥਾਨਕ ਪੱਧਰ ਦੇ ਉੱਤੇ ਲੋਕਾਂ ਦੀਆਂ ਭਾਵਨਾਵਾਂ ਇਸ ਤਰੀਕੇ ਇਮੋਸ਼ਨਲ ਹੁੰਦੀਆਂ ਨੇ, ਗੁੱਸਾ ਵੀ ਹੁੰਦਾ, ਕਿਉਂਕਿ ਕਾਨੂੰਨ ਦਾ ਡਰ ਪੰਜਾਬ ਦੇ ਵਿੱਚ ਨਹੀਂ ਰਿਹਾ, ਘਟਨਾਵਾਂ ਵੱਧ ਗਈਆਂ। ਪਰ ਮੈਂ ਕੱਲ੍ਹ ਉੱਥੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਇਸ ਵੇਲੇ ਸਮਾਂ ਹੈ ਕਿ ਸਾਰਿਆਂ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਤੇ ਸੋਚ ਵਿਚਾਰ ਕੇ ਸਾਨੂੰ ਕੰਮ ਕਰਨਾ ਚਾਹੀਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਇਸ ਮੁੱਦੇ ਪ੍ਰਤੀ ਇਕਜੁੱਟ ਹੋ ਗਏ ਨੇ, ਪਰ ਦੂਜੇ ਪਾਸੇ ਇਸੇ ਹੀ ਮੁੱਦੇ ਪ੍ਰਤੀ ਪੰਜਾਬ ਦਾ ਮੁੱਖ ਮੰਤਰੀ ਬਿਲਕੁਲ ਨਕਾਮ ਰਹਿ ਗਿਆ ਸੀ। ਨਕਾਮ ਹੀ ਹੈ। ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਕਹਿ ਰਹੇ ਜੀ ਸਟੇਟਮੈਂਟ ਆ ਗਈ ਹੈ ਕਿ ਪੰਜਾਬ ਦੇ ਲੋਕਾਂ ਨੇ ਸੁਣ ਲਈ ਹੈ ਕਿ ਪੰਜਾਬ ਦੇ ਅੰਦਰ ਜਿਹੜੇ ਭਈਆਂ ਦੁਆਰਾ ਬਹੁਤ ਵੱਡੇ ਪੱਧਰ ਦੇ ਉੱਤੇ ਕ੍ਰਾਈਮ ਕੀਤਾ ਜਾ ਰਿਹਾ ਸੀ, ਉਹਨਾਂ ਭਈਆਂ ਦੇ ਹੱਕ ਦੇ ਵਿੱਚ ਸਾਡੇ ਪੰਜਾਬ ਦਾ ਮੁੱਖ ਮੰਤਰੀ ਮੌਜੂਦਾ ਸਰਕਾਰ ਦੇ ਵਿੱਚ ਰਹਿ ਕੇ ਵੀ ਕੁਝ ਨਹੀਂ ਕਰ ਪਾਏ। ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਜੀ ਇਹ ਮੁੱਦਾ ਯਾਨੀ ਅਸੀਂ ਭਈਆਂ ਨੂੰ ਕਿਵੇਂ ਕੱਢ ਦਿਆਂਗੇ। ਦੇਖੋ, ਪੰਜਾਬ ਦੇ ਲੋਕ ਪੀੜਤ ਨੇ, ਬੱਚੇ ਮਾਰੇ ਜਾ ਰਹੇ ਨੇ, ਧੀਆਂ ਭੈਣਾਂ ਦੇ ਨਾਲ ਕ੍ਰਾਈਮ ਹੋ ਰਿਹਾ, ਬਹੁਤ ਸਾਰਾ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਕਿ ਲੋਕਾਂ ਦੀ ਜਾਨ ਵੀ ਜਾ ਰਹੀ ਹੈ। ਕੱਲ ਇੱਕ ਭਈਏ ਨੇ ਬੰਦਾ ਮਾਰ ਦਿੱਤਾ, ਉਹਦੇ ਉੱਤੇ ਕੋਈ ਐਕਸ਼ਨ ਨਹੀਂ। ਪਰ ਹੁਣ ਪੰਜਾਬ ਦੇ ਅੰਦਰ ਅਕਾਲੀ ਦਲ ਤਖਤਾ ਪਲਟ ਕਿਵੇਂ ਕਰ ਸਕਦਾ? ਸਭ ਤੋਂ ਵੱਡੀ ਖਬਰ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸੁਣਨ ਜਾ ਰਹੇ ਹੋ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਵੀ ਮੁੱਦਾ ਚੱਕਦੇ ਨੇ ਤਾਂ ਅਕਾਲੀ ਦਲ ਦੀ ਪਹਿਲੀ ਨਜ਼ਰ ਉਹਨਾਂ ਮੁੱਦਿਆਂ ਪ੍ਰਤੀ ਹੁੰਦੀ ਹੈ ਕਿ ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਕਾਮ ਰਹਿਣਗੇ, ਉਹੀ ਮੁੱਦਾ ਅਸੀਂ ਚੱਕਾਂਗੇ। ਪਰ ਹੁਣ ਅਕਾਲੀ ਦਲ ਨੇ ਭਈਆਂ ਦੇ ਖਿਲਾਫ ਮੁਹਿੰਮ ਰਚ ਦਿੱਤੀ ਹੈ, ਪੰਜਾਬ ਦੇ ਲੋਕਾਂ ਦੇ ਨਾਲ ਅਕਾਲੀ ਦਲ ਖੜਨ ਜਾ ਰਿਹਾ। ਤਾਂ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜੇਕਰ ਪੰਜਾਬ ਦੇ ਅੰਦਰ ਅਕਾਲੀ ਦਲ ਨੂੰ ਵਿਕਸਿਤ ਨਹੀਂ ਹੋਣ ਦੇਣਾ, ਤਾਂ ਪੰਜਾਬ ਦੇ ਲੋਕਾਂ ਦੀ ਹਰ ਇੱਕ ਗੱਲ ਮੰਨਣੀ ਪੈਣੀ ਹੈ ਜਿਹੜੀ ਮੁੱਦਿਆਂ ਪ੍ਰਤੀ ਹੈ। ਤਾਂ ਇੱਥੇ ਸਾਡੇ ਪੰਜਾਬ ਦੀ ਸਰਕਾਰ ਤਾਂ ਨਕਾਮ ਰਹਿੰਦੀ ਹੈ। ਤਾਂ ਹੁਣ Bikram Singh Majithia ਤੇ ਆ ਜਾਓ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਮੂੰਹੋਂ ਕਹੀ ਸੀ ਇੱਕ ਗੱਲ, ਕਹਿੰਦਾ ਜੀ ਅਸੀਂ Bikram Singh Majithia ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਜੇਲ੍ਹ ਦੇ ਵਿੱਚੋਂ ਕਦੇ ਹੀ ਬਾਹਰ ਨਹੀਂ ਨਿਕਲਣ ਦਿੰਦੇ। ਪਰ ਹੁਣ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ, ਕਿਉਂਕਿ ਅਕਾਲੀ ਦਲ ਨੇ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਸ਼ੁਰੂ ਕਰ ਦਿੱਤਾ। ਇਹ ਬਹੁਤ ਡੂੰਘਾ ਤੀਰ ਮਾਰਿਆ, ਯਾਨੀ ਮੈਂ ਪਹਿਲੇ ਦਿਨ ਹੀ ਕਹਿੰਦਾ ਆ ਰਿਹਾ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਘੁਮਾਉਣਗੇ, ਉਸ ਪ੍ਰਕਾਰ ਘੁਮਾਉਣਗੇ ਕਿ ਪੰਜਾਬ ਦਾ ਮੁੱਖ ਮੰਤਰੀ ਖੁਦ ਗਲਤੀ ਕਰੂਗਾ, ਉਸੇ ਗਲਤੀ ਦੇ ਉੱਤੇ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਵਰਕਰ ਕਹਿ ਲਓ, ਉਸੇ ਗਲਤੀ ਦੇ ਉੱਤੇ ਕੰਮ ਕਰਨਗੇ ਤੇ ਫੇਰ ਪੰਜਾਬ ਦੇ ਲੋਕ ਪਲਟਾ ਮਾਰਨਗੇ। ਇਸ ਕਰਕੇ ਮੈਂ ਕਹਿ ਰਿਹਾ ਸੀ ਕਿ ਜੇਕਰ ਪੰਜਾਬ ਦੇ ਅੰਦਰ ਅਕਾਲੀ ਦਲ ਪੱਚੀ ਸਾਲ ਪਹਿਲਾਂ ਲੁੱਟਦਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੇਕਰ ਨਹੀਂ ਵਿਕਸਿਤ ਹੋਣ ਦੇਣਾ ਤਾਂ ਪੰਜਾਬ ਦੇ ਅੰਦਰ ਇੱਕ ਇੱਕ ਮੁੱਦੇ ਤੇ ਕੰਮ ਕਰਨਾ ਪੈਣਾ, ਤਾਂ ਫੇਰ ਮੰਨੂ ਪੰਜਾਬ ਦੀ ਜਨਤਾ ਕਿ ਭਾਈ ਸਾਡੇ ਪੰਜਾਬ ਦਾ ਮੁੱਖ ਮੰਤਰੀ ਅੱਜ ਸਾਡੇ ਨਾਲ ਖੜਾ ਹੈ। ਬਹੁਤ ਵੱਡੇ ਸੰਕਟ ਦੀ ਘੜੀ ਹੈ, ਕਿਉਂਕਿ ਇਹ ਵੀ ਇੱਕ ਮਹਾਮਾਰੀ ਹੈ ਜਿਹੜੇ ਭਈਆਂ ਦੁਆਰਾ ਵੱਡੇ ਪੱਧਰ ਦੇ ਉੱਤੇ ਕ੍ਰਾਈਮ ਤਾਂ ਕੀਤਾ ਹੀ ਜਾ ਰਿਹਾ, ਲੋਕ ਤਾਂ ਮਾਰੇ ਹੀ ਜਾ ਰਹੇ ਨੇ, ਪਰ ਗੁਰੂ ਸਾਹਿਬ ਦੀ ਬੇਅਦਬੀ ਵੀ ਹੋ ਰਹੀ ਹੈ। ਇਹਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਜ਼ਿਹਨ ਦੇ ਵਿੱਚ ਲੈ ਕੇ ਰੱਖਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਧਰਤੀ ਦੇ ਉੱਤੇ ਰਹਿ ਕੇ ਜੇਕਰ ਮੁੱਖ ਮੰਤਰੀ ਦੇ ਅਹੁਦੇ ਉੱਤੇ ਬਹਿ ਕੇ ਵੀ ਸਾਡੇ ਪੰਜਾਬ ਦੇ ਅੰਦਰ ਕੋਈ ਕਾਨੂੰਨ ਨਹੀਂ ਲੈ ਕੇ ਆਉਂਦੇ ਜਾਂ ਕੋਈ ਕਾਨੂੰਨ ਨਹੀਂ ਬਣਦਾ ਜਾਂ ਇਹਨਾਂ ਗੱਲਾਂ ਦੇ ਉੱਤੇ ਠੱਲ ਨਹੀਂ ਪੈਂਦੀ, ਤਾਂ ਪੰਜਾਬ ਦੇ ਅੰਦਰ ਤਖਤਾ ਪਲਟ ਤੈਅ ਹੈ। ਕਿਉਂਕਿ ਪੰਜਾਬ ਦੇ ਵਿੱਚ ਸਿੱਖ ਕੌਮ ਤਾਂ ਬਹੁਤ ਸਾਰੀ ਹੈਗੀ ਹੈ, ਪਰ ਪੰਜਾਬ ਦੇ ਵਿੱਚ ਜਿਹੜੇ ਸਿੱਖ ਭਾਈਚਾਰੇ ਦੇ ਵਿੱਚ ਨਹੀਂ ਵੀ ਹੈਗੇ, ਉਹ ਲੋਕ ਵੀ ਇਸ ਗੱਲ ਦਾ ਹਾਮੀ ਭਰਦੇ ਨੇ ਕਿ ਭਾਈ ਹਾਂ, ਪੰਜਾਬ ਅੱਜ ਪੀੜਤ ਹੈ, ਪੰਜਾਬ ਦਾ ਮੁੱਖ ਮੰਤਰੀ ਇਹਨਾਂ ਗੱਲਾਂ ਤੇ ਨਕਾਮ ਹੈ। ਉਹਨਾਂ ਹੀ ਗੱਲਾਂ ਨੂੰ ਘੇਰ ਕੇ ਅਕਾਲੀ ਦਲ ਖੁਦ ਆਪਣਾ ਜ਼ਿੰਮੇਵਾਰੀ ਸਮਝ ਕੇ ਕੰਮ ਕਰ ਰਿਹਾ। ਤਾਂ ਇੱਥੇ ਆ ਕੇ ਪੰਜਾਬ ਦਾ ਮੁੱਖ ਮੰਤਰੀ ਨਕਾਮ ਹੈ, ਕਈ ਮੁੱਦਿਆਂ ਪ੍ਰਤੀ ਨਕਾਮ ਹੈ। ਨਾ ਕਰਨਲ ਬਾਠ ਦੀ ਪਤਨੀ ਨੂੰ ਕੋਈ ਇਨਸਾਫ ਮਿਲਿਆ, ਨਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਭਈਆਂ ਤੋਂ ਛੁਟਕਾਰਾ ਮਿਲ ਰਿਹਾ। ਤਾਂ ਹੁਣ ਪੰਜਾਬ ਦੇ ਸਿੰਘ ਔਰ ਪੰਜਾਬ ਦੇ ਵਿੱਚ ਅਕਾਲੀ ਦਲ ਆਪਣਾ ਜੋਰਾਂ ਸ਼ੋਰਾਂ ਦੇ ਨਾਲ ਭਈਆਂ ਤੇ ਮੁਹਿੰਮ ਰਚ ਚੁੱਕਿਆ। ਇਹ ਅਕਸਰ ਤੁਸੀਂ ਵੀਡੀਓ ਦੇਖ ਚੁੱਕੇ ਹੋ, ਤਾਂ ਬਹੁਤ ਸਾਰੀਆਂ ਵੀਡੀਓ ਵੈਸੇ ਵੀ ਸਿੰਘਾਂ ਦੀਆਂ ਵਾਇਰਲ ਹੋ ਚੁੱਕੀਆਂ ਨੇ ਕਿ ਭਾਈ ਅਸੀਂ ਆਪਣੇ ਪੱਧਰ ਦੇ ਉੱਤੇ ਇਹਨਾਂ ਨੂੰ ਸਜ਼ਾ ਦੇਵਾਂਗੇ ਔਰ ਜਿਹੜੇ ਬੱਚੇ ਨੂੰ ਚੱਕਣ ਵਾਲਾ ਦਰਿੰਦਾ ਉਹਨੂੰ ਕੀ ਸਜ਼ਾ ਮਿਲ ਸਕਦੀ ਹੈ, ਕਿਹੜੀ ਸਜ਼ਾ ਹੋ ਸਕਦੀ ਹੈ, ਉਹਦੇ ਉੱਤੇ ਪੌਸਕੋ ਧਾਰਾ ਲੱਗਣੀ ਹੈ, ਜਿਹੜੀ ਕਿ ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕਰਨਾ, ਬਹੁਤ ਜ਼ਿਆਦਾ ਕ੍ਰਾਈਮ ਕਰਨਾ ਬੱਚਿਆਂ ਦੇ ਨਾਲ, ਉਹ ਪੌਸਕੋ ਧਾਰਾ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ, ਤਾਂ ਹੁਣ ਉਸ ਬੰਦੇ ਨੂੰ ਫਾਂਸੀ ਵੀ ਹੋ ਸਕਦੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਅਕਾਲੀ ਦਲ ਬਹੁਤ ਜਲਦ ਪੰਜਾਬ ਦੇ ਵਿੱਚ ਆਪਣੀ ਹਕੂਮਤ ਬਣਾਉਣ 'ਚ ਕਾਮਯਾਬ ਹੋ ਜਾਣਾ, ਕਿਉਂਕਿ ਉਹਨਾਂ ਨੇ ਉਹਨਾਂ ਮੁੱਦਿਆਂ ਪ੍ਰਤੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਵਾ ਜਿਨ੍ਹਾਂ ਨੂੰ ਸੀਐਮ ਭਗਵੰਤ ਮਾਨ ਨੇ ਨਜ਼ਰਅੰਦਾਜ਼ ਕੀਤਾ। ਤੁਸੀਂ ਸਾਰੇ ਜਾਣਦੇ ਹੀ ਕਿ ਭਈਆ ਪ੍ਰਵਾਸੀ ਜਿਹੜੇ ਆ ਉਹ ਆਏ ਦਿਨ ਕੋਈ ਨਾ ਕੋਈ ਪੰਜਾਬ ਦੇ ਵਿੱਚ ਐਸਾ ਕਾਂਡ ਕਰ ਰਹੇ ਹੈਗੇ ਆ ਜਿਨ੍ਹਾਂ ਦੀ ਵਜ੍ਹਾ ਤੋਂ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਵਾ ਮੁਸ਼ਕਲਾਂ ਦੇ ਵਿੱਚ ਫਸਦੀਆਂ ਜਾ ਰਹੀਆਂ ਹੈਗੀਆਂ ਨੇ। ਹਾਲੇ ਦਿਨੋਂ ਸ਼ਿਕਾਰਪੁਰ ਦੇ ਵਿੱਚ ਛੋਟੇ ਬੱਚੇ ਦਾ ਬੇਦਰਦੀ ਦੇ ਨਾਲ ਕਤਲ ਕੀਤਾ ਗਿਆ। ਪਹਿਲੇ ਉਹਦੇ ਨਾਲ ਦਰਿੰਦਗੀ ਕੀਤੀ ਗਈ, ਬਾਅਦ 'ਚ ਉਹਦਾ ਕਤਲ ਕਰ ਦਿੱਤਾ ਗਿਆ। ਫਿਰ ਰੋਜ਼ ਬਰੋਜ਼ ਜਿਹੜਾ ਵੈ ਧੀਆਂ ਭੈਣਾਂ ਦੇ ਨਾਲ ਨਾਜ਼ੇਬਾ ਹਰਕਤ ਦਾ ਮਾਮਲਾ ਸਾਹਮਣੇ ਆ ਰਿਹਾ ਹੈਗਾ ਵੈ। ਔਰ ਕੱਲ੍ਹ ਇੱਕ ਜਿਹੜੀ ਖਬਰ ਆਈ ਹੈ ਜਿਹਦੇ ਵਿੱਚ ਇੱਕ ਨੌਜਵਾਨ ਨੂੰ ਭਈਏ ਪ੍ਰਵਾਸੀ ਨੇ ਮਾਰ ਦਿੱਤਾ, ਉਹਦੀਆਂ ਅੱਖਾਂ ਕੱਢ ਦਿੱਤੀਆਂ, ਉਹਦੀਆਂ ਅੱਖਾਂ ਜਿਹੜੀਆਂ ਵੈ, ਉਹਦਾ ਮੂੰਹ ਜਿਹੜਾ ਪੂਰਾ ਉਹ ਪਾੜ ਦਿੱਤਾ। ਲੇਕਿਨ ਉਸ ਦੇ ਇਹਨਾਂ ਭਈਆਂ ਪ੍ਰਵਾਸੀਆਂ ਦੇ ਖਿਲਾਫ ਮੌਜੂਦਾ ਸੀਐਮ ਭਗਵੰਤ ਮਾਨ ਦੀ ਸਟੇਟਮੈਂਟ ਆਉਂਦੀ ਹੈ ਕਿ ਅਸੀਂ ਇਹਨਾਂ ਨੂੰ ਕਿੰਜ ਬਾਹਰ ਕੱਢ ਸਕਨੇ ਹੈਗੇ ਹਾਂ। ਇਹ ਪੰਜਾਬ ਦੇ ਲੋਕਾਂ ਤੱਕ ਵੀ ਸਟੇਟਮੈਂਟ ਪਹੁੰਚੀ, ਜਿਸ ਤੋਂ ਬਾਅਦ ਉਹਨਾਂ 'ਚ ਗੁੱਸਾ ਸ਼ਦੀਦ ਪਾਇਆ ਜਾਣ ਲੱਗ ਪਿਆ, ਕਿਉਂਕਿ ਪਹਿਲੇ ਹੀ ਪੰਜਾਬ ਦੇ ਲੋਕ ਭਈਆਂ ਪ੍ਰਵਾਸੀ ਬਹੁਤ ਤੰਗ ਸੀਗੇ, ਉਹਨਾਂ 'ਚ ਬਹੁਤ ਗੁੱਸਾ ਸੀ ਔਰ ਉਹ ਇਹ ਕਹਿ ਕਹਿਣਾ ਸੀਗਾ ਪੰਜਾਬ ਵਾਲੇ ਲੋਕਾਂ ਦਾ ਕਿ ਹੁਣ ਅਸੀਂ ਕਿਸੇ ਪ੍ਰਸ਼ਾਸਨ ਦਾ ਕੋਈ ਇੰਤਜ਼ਾਰ ਨਹੀਂ ਕਰਨਾ, ਅਗਰ ਕਿਸੇ ਨੇ ਕੋਈ ਗਲਤ ਕਾਂਡ ਕੀਤਾ ਤੇ ਮੌਕੇ ਦੇ ਉੱਤੇ ਉਹਨੂੰ ਉਹਦੀ ਸਜ਼ਾ ਦੇ ਦਿੱਤੀ ਜਾਏਗੀ। ਅਸੀਂ ਇਹਨਾਂ ਨੂੰ ਹੁਣ ਇੱਥੋਂ ਪੰਜਾਬ ਚੋਂ ਕੱਢਣਾ ਹੈਗਾ ਵੈ, ਕਿਉਂਕਿ ਹਾਲਾਤ ਜਿਹੜੇ ਆ ਉਹ ਹਲ ਬਾਹਰ ਹੁੰਦੇ ਜਾ ਰਹੇ ਹੈਗੇ ਆ। ਪਰ ਸੀਐਮ ਭਗਵੰਤ ਮਾਨ ਦੀ ਸਟੇਟਮੈਂਟ ਤੋਂ ਬਾਅਦ ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜਾ ਵੈ ਉਹ ਤਕਲੀਫ ਹੋਈ ਕਿ ਇਹ ਸਾਡਾ ਸੀਐਮ ਹੈ, ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ, ਲੇਕਿਨ ਇਹਨੇ ਪੰਜਾਬ ਵਾਲਿਆਂ ਦੀ ਗੱਲ ਕਰਨੇ ਦੀ ਬਜਾਏ ਪ੍ਰਵਾਸੀ ਭਈਆਂ ਦੀ ਗੱਲ ਕੀਤੀ, ਕਿਉਂਕਿ ਜਿਹੜਾ ਲੋਕਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਹੈ ਉਹ ਵੀ ਇੱਕ ਭਈਆ ਹੈ। ਇਸੇ ਕਾਰਨ ਸੀਐਮ ਭਗਵੰਤ ਮਾਨ ਨੇ ਇਹ ਸਟੇਟਮੈਂਟ ਦਿੱਤੀ ਹੈਗੀ ਆ। ਤੇ ਦੂਜੇ ਪਾਸੇ ਅਕਾਲੀ ਦਲ ਜਿਹੜੇ ਆ ਉਹਨਾਂ ਨੇ ਉਹਨਾਂ ਮੁੱਦਿਆਂ ਪ੍ਰਤੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਜਿੰਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਪਰੇਸ਼ਾਨੀ 'ਚ ਹੈ, ਮੁਸ਼ਕਲਾਤ ਦੇ ਵਿੱਚ ਹੈ। ਸਭ ਤੋਂ ਪਹਿਲੇ ਉਹਨਾਂ ਨੇ ਜਿਹੜਾ ਸੈਲਾਬ ਦੇ ਵਿੱਚ ਲੋਕ ਫਸੇ ਸੀਗੇ, ਜਿਹੜੇ ਮੁਸ਼ਕਲਾਤ ਦੇ ਵਿੱਚ ਸੀ, ਪਾਣੀ ਨੇ ਚੂੰਕਿ ਹਰ ਚੀਜ਼ ਤਬਾਹ ਕਰ ਦਿੱਤੀ, ਉੱਥੇ ਜਾ ਜਾ ਕੇ ਉਹਨਾਂ ਨੇ ਜਿਹੜਾ ਵੈ ਲੋਕਾਂ ਨੂੰ ਉਹ ਸਹੂਲਤਾਂ ਦਿੱਤੀਆਂ ਜਿਹੜੀਆਂ ਕਿ ਇਸ ਟਾਈਮ ਉਹਨਾਂ ਲਈ ਬਹੁਤ ਜ਼ਰੂਰੀ ਹੈਗੀਆਂ ਵੈ। ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਦੀਆਂ ਤਕਲੀਫਾਂ ਦੂਰ ਕਰਨੇ ਦੇ ਬਾਰੇ ਕਿਹਾ। ਤੇ ਨਾਲ ਹੁਣ ਜਿਹੜਾ ਪ੍ਰਵਾਸੀ ਭਈਆਂ ਦਾ ਮਾਮਲਾ ਹਾਈਟਾਈ ਹੋਇਆ ਵੈ ਹਾਈਲਾਈਟ, ਉਹਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਨੇ ਇਹ ਐਲਾਨ ਕੀਤਾ ਹੈ ਕਿ ਅਸੀਂ ਪੰਜਾਬ ਵਾਲਿਆਂ ਦੇ ਨਾਲ ਖੜ੍ਹੇ ਹਾਂ, ਅਸੀਂ ਇਹਨਾਂ ਦੇ ਹਰ ਮੁੱਦੇ ਪ੍ਰਤੀ ਕੰਮ ਕਰਾਂਗੇ। ਔਰ ਕਰਨਲ ਬਾਠ ਦਾ ਮਾਮਲਾ ਜਿਹੜਾ ਤੁਸੀਂ ਵੀਰੋ ਦੇਖਿਆ ਹੋਇਆ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਕਰਨਲ ਬਾਠ ਦੀ ਪਤਨੀ ਦੇ ਨਾਲ ਖੜ੍ਹੇ ਹੋਣ ਦਾ ਐਲਾਨ ਕੀਤਾ, ਇਨਸਾਫ ਦਿਲਾਉਣ ਦਾ ਐਲਾਨ ਕੀਤਾ। ਇਹ ਉਹ ਮੁੱਦੇ ਹੈਗੇ ਆ ਜਿਹੜੇ ਇਸ ਟਾਈਮ ਪੰਜਾਬ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਮੌਜੂਦ ਹੈ ਔਰ ਬਹੁਤ ਹੀ ਖਤਰਨਾਕ ਸੂਰਤ ਹਾਲ ਇਖਤਿਆਰ ਕਰਦੇ ਜਾ ਰਹੇ ਹੈਗੇ ਹੈ। ਇਹਨਾਂ ਪ੍ਰਤੀ ਅਕਾਲੀ ਦਲ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। Bikram Singh Majithia ਦੀ ਜ਼ਮਾਨਤ ਵੀ ਜਿਹੜੀ ਹੈ ਉਹ ਬਹੁਤ ਜਲਦ ਹੋਣੇ ਦੇ ਇਮਕਾਨ ਹੈਗੇ ਆ। ਸੀਐਮ ਭਗਵੰਤ ਮਾਨ ਨੇ ਇਹ ਗੱਲ ਕਹੀ ਤੇ ਸੀਗੀ ਕਿ ਅਸੀਂ Bikram Singh Majithia ਨੂੰ ਪੱਕੇ ਪੈਰਾਂ ਦੇ ਨਾਲ ਚੱਕਿਆ, ਹੁਣ ਇਹ ਜੇਲ੍ਹ ਚੋਂ ਬਾਹਰ ਨਹੀਂ ਆਏਗਾ, ਸਾਰੀ ਉਮਰ ਜੇਲ੍ਹ 'ਚ ਰਹੇਗਾ। ਪਰ ਜੋ ਹਾਲਾਤ ਹੈ ਉਹ ਦੱਸਣ ਦੇ ਹੈ ਕਿ ਬਹੁਤ ਜਲਦ Bikram Singh Majithia ਬਾਹਰ ਆ ਜਾਣਗੇ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।